ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਆਲੂ ਬੈਂਗਣਾਂ ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਵਧੀਆ ਜੀ ਆਲੂ ਬੈਂਗਣਾਂ ਦੀ ਸਬਜ਼ੀ ਬਣਾਉਣ ਵਾਸਤੇ ਅਸੀਂ ਇੱਕ ਬੈਂਗਣ ਤੇ 4 ਆਲੂ ਲਏ ਨੇ ਤੇ ਤੁਸੀਂ ਆਪਣੇ ਅਨੁਸਾਰ ਇਹਨੂੰ ਵੱਧ ਘੱਟ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਛਿੱਲ ਕੇ ਕੱਟ ਕੇ ਤਿਆਰ ਕਰਾਂਗੇ ਤੇ ਬਾਅਦ ਵਿੱਚ ਅਸੀਂ ਬੈਂਗਣ ਨੂੰ ਕੱਟਾਂਗੇ। ਤੇ ਇਹ ਸਬਜ਼ੀ ਅਸੀਂ ਥੋੜੀ ਜਿਹੀ ਵੱਖਰੇ ਤਰੀਕੇ ਨਾਲ ਬਣਾਵਾਂਗੇ, ਜਿਹੜੀ ਕਿ ਬਹੁਤ ਹੀ ਸਵਾਦ ਬਣਦੀ ਹੈ ਜੀ। ਤੇ ਪੂਰੀ ਰੈਸਪੀ ਨੂੰ ਤੁਸੀਂ ਜ਼ਰੂਰ ਐਂਡ ਤੱਕ ਦੇਖਿਓ, ਤਾਂ ਹੀ ਤੁਹਾਨੂੰ ਪੂਰੀ ਰੈਸਪੀ ਦਾ ਪਤਾ ਚੱਲੇਗਾ। ਆਲੂ ਬੈਂਗਣ ਕੱਟ ਕੇ ਤਿਆਰ ਨੇ ਜੀ। ਬੈਂਗਣਾਂ ਦਾ ਅਸੀਂ ਥੋੜਾ ਜਿਹਾ ਛਿਲਕਾ ਉਤਾਰਤਾ ਤੇ ਥੋੜਾ ਛਿਲਕਾ ਆਪਾਂ ਰਹਿਣ ਤਾ ਹੈ, ਕਿਉਂਕਿ ਕਈ ਵਾਰੀ ਬੱਚੇ ਥੋੜੇ ਨਖਰੇ ਕਰਦੇ ਨੇ ਆਲੂ ਬੈਂਗਣਾਂ ਦੀ ਸਬਜ਼ੀ ਖਾਣ ਨਾਲ, ਇਸ ਕਰਕੇ ਆਪਾਂ ਇਹਨੂੰ ਇਸ ਤਰੀਕੇ ਨਾਲ ਬਣਾ ਰਹੇ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਤੇ ਬੈਂਗਣਾਂ ਨੂੰ ਫਰਾਈ ਕਰਾਂਗੇ। ਕੜਾਈ ਵਿੱਚ ਅਸੀਂ 3 ਵੱਡੇ ਚਮਚੇ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਆਲੂ ਪਾ ਕੇ ਫਰਾਈ ਕਰਾਂਗੇ। 5 ਮਿੰਟ ਹੋ ਗਏ ਨੇ ਜੀ, ਆਲੂ ਅਸੀਂ ਮੀਡੀਅਮ ਫਲੇਮ ਤੇ ਫਰਾਈ ਕਰ ਰਹੇ ਹਾਂ ਜੀ। ਆਲੂ ਸਾਡੇ 70% ਪੱਕ ਕੇ ਤਿਆਰ ਨੇ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਉਸੇ ਤੇਲ ਵਿੱਚ ਅਸੀਂ ਕੱਟੇ ਹੋਏ ਬੈਂਗਣ ਪਾ ਦਾਂਗੇ। ਇਹਨਾਂ ਨੂੰ ਵੀ ਅਸੀਂ 3-4 ਮਿੰਟ ਫਰਾਈ ਕਰ ਲਾਂਗੇ, ਕਿਉਂਕਿ ਇਹ ਬਹੁਤ ਹੀ ਜਲਦੀ ਸੌਫਟ ਹੋ ਜਾਂਦੇ ਨੇ। ਬੈਂਗਣ ਵੀ ਫਰਾਈ ਹੋ ਗਏ ਨੇ ਜੀ। ਹੁਣ ਅਸੀਂ ਇਹਨਾਂ ਨੂੰ ਵੀ ਬਾਹਰ ਕੱਢਾਂਗੇ ਤੇ ਫਿਰ ਲਾਉਂਦੇ ਹਾਂ ਜੀ ਵਧੀਆ ਜਿਹਾ ਤੜਕਾ। ਕਰਦੇ ਹਾਂ ਜੀ ਆਪਾਂ ਤੜਕੇ ਦੀ ਤਿਆਰੀ। ਇਸ ਤਰੀਕੇ ਨਾਲ ਤੁਸੀਂ ਆਲੂ ਬੈਂਗਣਾਂ ਦੀ ਸਬਜ਼ੀ ਬਣਾਇਓ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਜੀ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਕੜਾਈ ਵਿੱਚ ਆਪਾਂ ਫਿਰ ਤੋਂ 2 ਚਮਚੇ ਸਰੋਂ ਦਾ ਤੇਲ ਪਾ ਲਿਆ ਜੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤੇ ਫਿਰ ਆਪਾਂ ਲਾਉਂਦੇ ਹਾਂ ਜੀ ਵਧੀਆ ਜਿਹਾ ਤੜਕਾ। ਤੇਲ ਆਪਣਾ ਗਰਮ ਹੋ ਗਿਆ ਜੀ। ਤੜਕੇ ਵਾਸਤੇ ਅਸੀਂ 1 ਚਮਚਾ ਸਾਬਤ ਜੀਰਾ ਤੇ 1 ਚਮਚਾ ਅਸੀਂ ਸਾਬਤ ਧਨੀਆ ਨੂੰ ਦਰੜ ਫਰੜ ਕੀਤਾ, 1 ਲਾਲ ਮਿਰਚ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਆਪਾਂ ਕੱਟ ਲਿਆ ਤੇ 1 ਚੁਟਕੀ ਹਿੰਗ ਇਹ ਪਾ ਦਾਂਗੇ। ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਵਾਂਗੇ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀ ਲਸਣ। ਇੱਕ ਗੱਠੀ ਲਸਣ ਦੀ ਆਪਾਂ ਇਹਨੂੰ ਇਸ ਤਰ੍ਹਾਂ ਕੁੱਟ ਲਿਆ, ਇਹ ਪਾ ਦਾਂਗੇ। ਤੁਸੀਂ ਇਹਨੂੰ ਚਿੱਲੀ ਕਟਰ ਦੇ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ। ਲਸਣ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਅਦਰਕ ਪਾਵਾਂਗੇ। ਲਸਣ ਨੂੰ ਅਸੀਂ ਚੰਗੀ ਤਰ੍ਹਾਂ ਬਰਾਊਨ ਕਰ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਉਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਪਿਆਜ਼ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਜਿੰਨਾ ਵਧੀਆ ਤੜਕਾ ਭੁੱਜ ਕੇ ਤਿਆਰ ਹੋਏਗਾ, ਸਬਜ਼ੀ ਵੀ ਓਨੀ ਜ਼ਿਆਦਾ ਟੇਸਟੀ ਬਣੇਗੀ। ਪਿਆਜ਼ ਥੋੜਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ 1 ਚਮਚਾ ਅਦਰਕ ਇਹਨੂੰ ਕੱਦੂਕਸ਼ ਕੀਤਾ ਜੀ, ਇਹ ਪਾ ਦਾਂਗੇ। ਇਸ ਦੇ ਨਾਲ ਹੀ ਅਸੀਂ 3 ਟਮਾਟਰ, ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ। ਤੁਸੀਂ ਚਾਹੋ ਤੇ ਇਹਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ। ਤੇ ਇਸ ਦੇ ਨਾਲ 3 ਹਰੀਆਂ ਮਿਰਚਾਂ ਉਹ ਵੀ ਪਾ ਦਾਂਗੇ।
ਤੇ ਟਮਾਟਰਾਂ ਦੇ ਨਾਲ ਹੀ ਅਸੀਂ ਪਾਵਾਂਗੇ ਜੀ ਨਮਕ, ਤਾਂ ਕਿ ਟਮਾਟਰ ਜਲਦੀ ਸੌਫਟ ਹੋ ਜਾਣ। ਸਵਾਦ ਅਨੁਸਾਰ ਆਪਾਂ ਨਮਕ ਪਾਤਾ ਜੀ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਸਕਦੇ ਹੋ। ਤਾਂ ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਕਰਦੇ ਹਾਂ ਜੀ ਤਿਆਰ। ਟਮਾਟਰ ਨੂੰ ਵੀ ਅਸੀਂ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਕਾਲੀ ਮਿਰਚ, ਇਹਨੂੰ ਅਸੀਂ ਦਰੜ ਫਰੜ ਕੀਤਾ ਜੀ, ਇਹ ਪਾ ਦਾਂਗੇ। ਅੱਧਾ ਚਮਚਾ ਪਾਵਾਂਗੇ ਜੀ ਆਪਾਂ ਹਲਦੀ ਤੇ ਅੱਧਾ ਹੀ ਚਮਚਾ ਅਸੀਂ ਪਾਵਾਂਗੇ ਜੀ ਵਧੀਆ ਜਿਹੇ ਰੰਗ ਵਾਸਤੇ ਦੇਗੀ ਮਿਰਚ। ਬਸ, ਹੋਰ ਅਸੀਂ ਇਹਦੇ ਵਿੱਚ ਕੋਈ ਵੀ ਮਸਾਲਾ ਨਹੀਂ ਪਾਉਣਾ। ਤੁਸੀਂ ਚਾਹੋ ਤੇ ਇਹਦੇ ਵਿੱਚ ਗਰਮ ਮਸਾਲਾ ਜਾਂ ਧਨੀਆ ਪਾਊਡਰ ਪਾ ਸਕਦੇ ਹੋ। ਤੇ ਆਪਾਂ ਥੋੜਾ ਜਿਹਾ ਫਰੈਸ਼ ਕੱਟਿਆ ਹੋਇਆ ਹਰਿਆ ਧਨੀਆ ਤੜਕੇ ਵਿੱਚ ਇਸ ਸਮੇਂ ਪਾਵਾਂਗੇ। ਬਾਕੀ ਦਾ ਧਨੀਆ ਅਸੀਂ ਬਾਅਦ ਵਿੱਚ ਪਾਵਾਂਗੇ ਜਦੋਂ ਸਬਜ਼ੀ ਆਪਣੀ ਬਣ ਕੇ ਤਿਆਰ ਹੋਏਗੀ। ਤੇ 2-4 ਚਮਚੇ ਆਪਾਂ ਪਾਵਾਂਗੇ ਜੀ ਪਾਣੀ ਦੇ, ਤਾਂ ਕਿ ਤੜਕਾ ਚੰਗੀ ਤਰ੍ਹਾਂ ਪੱਕ ਜਾਵੇ। ਬਸ ਇੰਨਾ ਕੁ ਪਾਣੀ ਪਾ ਕੇ ਤੇ ਤੜਕੇ ਨੂੰ ਆਪਾਂ ਥੋੜਾ ਜਿਹਾ ਹੋਰ ਪਕਾ ਲੈਂਦੇ ਆ। 5 ਕੁ ਮਿੰਟ ਹੋ ਗਏ ਨੇ ਜੀ, ਅਸੀਂ ਸਾਰੇ ਮਸਾਲੇ ਨੂੰ ਬਿਲਕੁਲ ਲੋ ਫਲੇਮ ਤੇ ਪਕਾ ਰਹੇ ਆ। ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੈ ਜੀ। ਹੁਣ ਇਹ ਵਾਲੇ ਸਾਰੇ ਅਸੀਂ ਫਰਾਈ ਕੀਤੇ ਹੋਏ ਆਲੂ ਬੈਂਗਣ ਮਸਾਲੇ ਦੇ ਵਿੱਚ ਪਾ ਦਾਂਗੇ ਜੀ। ਇਹਨਾਂ ਨੂੰ ਆਪਾਂ ਕਰ ਦਾਂਗੇ ਜੀ ਚੰਗੀ ਤਰ੍ਹਾਂ ਮਿਕਸ। ਇਸ ਸਬਜ਼ੀ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ, ਬਸ ਇਹਨੂੰ ਆਪਾਂ ਮੀਡੀਅਮ ਫਲੇਮ ਦੇ ਉੱਤੇ 6-7 ਮਿੰਟ ਪਕਾ ਲਵਾਂਗੇ, ਕਿਉਂਕਿ ਆਪਣੀ ਲਗਭਗ ਸਬਜ਼ੀ ਪੱਕ ਕੇ ਬਿਲਕੁਲ ਤਿਆਰ ਹੀ ਹੈ। ਥੋੜੇ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਣ, ਇਸ ਕਰਕੇ ਇਹਨੂੰ ਆਪਾਂ ਥੋੜਾ ਜਿਹਾ ਹੋਰ ਪਕਾ ਲੈਂਦੇ ਆ। ਹੁਣ ਅਸੀਂ ਇਹ 'ਤੇ ਪਾਵਾਂਗੇ ਜੀ ਵਧੀਆ ਜਿਹੇ ਟੇਸਟ ਵਾਸਤੇ ਅੱਧਾ ਚਮਚ ਸੁੱਕੀ ਮੇਥੀ, ਜਿਹਦੇ ਨਾਲ ਕਿ ਸਬਜ਼ੀ ਦਾ ਟੇਸਟ ਹੋਰ ਵੀ ਦੁੱਗਣਾ ਹੋ ਜਾਏਗਾ। ਅੱਧਾ ਚਮਚ ਆਪਾਂ ਸੁੱਕੀ ਮੇਥੀ ਲਈ ਹੈ ਜੀ। ਇਹਨੂੰ ਇਸ ਤਰ੍ਹਾਂ ਤੁਸੀਂ ਹੱਥ ਦੇ ਨਾਲ ਥੋੜਾ ਜਿਹਾ ਰਗੜ ਕੇ ਪਾਓ ਤੇ ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਜੀ। ਤੇ ਹੁਣ ਸਾਰੀ ਸਬਜ਼ੀ 'ਚ ਮੇਥੀ ਨੂੰ ਕਰਾਂਗੇ ਜੀ ਮਿਕਸ, ਢੱਕ ਕੇ 5-6 ਮਿੰਟ ਸਬਜ਼ੀ ਨੂੰ ਹੋਰ ਪਕਾਵਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੇ ਹੁਣ ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਸਰਵ। ਥੋੜਾ ਜਿਹਾ ਪਾਉਂਦੇ ਹਾਂ ਜੀ ਕੱਟਿਆ ਹੋਇਆ ਫਰੈਸ਼ ਹਰਾ ਧਨੀਆ ਤੇ ਫਿਰ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਆਪਾਂ ਸਰਵ। ਬਹੁਤ ਹੀ ਟੇਸਟੀ ਗਰਮਾ ਗਰਮ ਆਲੂ ਬੈਂਗਣਾਂ ਦੀ ਸੁੱਕੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਘੱਟ ਆਪਾਂ ਇਹਦੇ ਵਿੱਚ ਮਸਾਲਿਆਂ ਦਾ ਇਸਤੇਮਾਲ ਕੀਤਾ ਹੈ। ਸਿੰਪਲ ਅਸੀਂ ਕਾਲੀ ਮਿਰਚ ਤੇ ਧਨੀਆ, ਜੋ ਨਾਰਮਲ ਮਸਾਲੇ, ਉਹੀ ਪਾ ਕੇ ਇਹਨੂੰ ਬਣਾਇਆ ਹੈ ਤੇ ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਵੀ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੁਸੀਂ ਪੁਰਾਣਾ ਤਰੀਕਾ ਭੁੱਲ ਜਾਓਗੇ ਜੇਕਰ ਤੁਸੀਂ ਇੱਕ ਵਾਰੀ ਇਸ ਸਬਜ਼ੀ ਨੂੰ ਇਸ ਤਰੀਕੇ ਨਾਲ ਬਣਾਇਆ। ਘਰ ਵਿੱਚ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਜਿਹੜੇ ਬੱਚੇ ਆਲੂ ਬੈਂਗਣ ਖਾਣ ਤੋਂ ਨਖਰੇ ਕਰਦੇ ਨੇ, ਉਹ ਵੀ ਵਾਰ-ਵਾਰ ਤੁਹਾਨੂੰ ਕਹਿਣਗੇ ਕਿ ਤੁਸੀਂ ਇਸ ਸਬਜ਼ੀ ਨੂੰ ਬਣਾਓ।
ਤੇ ਸਾਰੇ ਜਾਣੇ ਬਹੁਤ ਜ਼ਿਆਦਾ ਖੁਸ਼ ਹੋਣਗੇ। ਇਹਨੂੰ ਤੁਸੀਂ ਪਰੌਂਠਿਆਂ ਨਾਲ, ਫੁਲਕਿਆਂ ਨਾਲ ਤੇ ਚਾਵਲਾਂ ਨਾਲ ਖਾਓ, ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਹੈ ਜੀ। ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਆਲੂ ਬੈਂਗਣਾਂ ਦੀ ਸੁੱਕੀ ਸਬਜ਼ੀ। ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।